ਗੁਰੂ ਦਾ ਸਿਧਾਂਤ ਵੱਡਾ, ਸੱਚੇ ਪਾਤਸ਼ਾਹ ਦੀ ਮਰਿਆਦਾ ਵੱਡੀ। ਜਿਹੜਾ ਵੀ ਗੁਰੂ ਅੱਗੇ ਲਿਫ ਕੇ ਆ ਰਿਹਾ, ਝੁਕ ਰਿਹਾ ਗੁਰੂ ਨੂੰ, ਗੁਰੂ ਦੀ ਗੱਲ ਸੁਣ ਰਿਹਾ, ਜਿਹੜਾ ਚਾਹੁੰਦਾ ਮੈਂ ਪੰਥ ਦੀ ਮੁੱਖ ਧਾਰਾ ਦੇ ਵਿੱਚ ਚੱਲਣਾ ਵਾ, ਤੇ ਇਹ ਤੇ ਹੱਕ ਗੁਰੂ ਨੇ ਕਿਸੇ ਨੂੰ ਦਿੱਤਾ ਹੀ ਨਹੀਂ ਵੀ ਤੁਸੀਂ ਰੋਕ ਦਿਓ। ਕੋਈ ਸਾਡਾ ਸਿਧਾਂਤ ਹੀ ਨਹੀਂ ਹੈਗਾ ਇਦਾਂ ਦਾ। ਦੇਖੋ, ਬੜੇ ਬੜੇ ਸੌਖੇ ਤਰੀਕੇ ਨਾਲ ਨਜਿੱਠਿਆ ਜਾ ਸਕਦਾ। ਤੁਸੀਂ, ਮੈਂ, ਸਾਨੂੰ ਸਾਰਿਆਂ ਨੂੰ ਗੁਰੂ ਨੇ ਆਖਿਆ ਵੀ ਦਸਵੰਧ ਕੱਢੋ। ਮੈਂ ਵੀ ਆਪਣਾ ਦਸਵੰਧ ਕੱਢਦਾ ਵਾਂ ਹਮੇਸ਼ਾ ਹੀ, ਤੁਸੀਂ ਵੀ ਕੱਢਦੇ ਹੋਵੋਗੇ। ਹਰ ਪਿੰਡ ਦੇ ਵਿੱਚ ਜਿੰਨੇ ਵੀ ਸਾਡੇ ਲੋਕ ਆ ਜਿਹੜਾ ਦਸਵੰਧ ਕੱਢਦੇ ਆ, ਪਿੰਡ ਦੇ ਵਿੱਚ ਬਿਨਾਂ ਕਿਸੇ ਭੇਦ ਭਾਵ ਤੋਂ ਜਿਹੜਾ ਵੀ ਗਰੀਬ ਹੈਗਾ ਕੋਈ, ਉਹਦੇ ਬੱਚੇ ਤੇ ਪੜ੍ਹਾਈ ਨਹੀਂ ਚੱਲ ਰਹੀ ਤੇ ਉਹਦੀ ਫੀਸ ਦੇ ਲਓ, ਗਰੀਬ ਧੀ ਦਾ ਵਿਆਹ ਕਰ ਦਿਓ। ਦਸਵੰਧ ਗੁਰੂ ਨੇ ਤੇ ਤਾਂ ਹੀ ਬਣਾਇਆ ਵਾ। ਦਸਵੰਧ ਦੀ ਸਾਰਥਕ ਵਰਤੋਂ ਕਰ ਲੈਣ ਸਿੱਖ ਤੇ ਕੋਈ ਗੱਲ ਨਹੀਂ। ਦੂਜੀ ਗੱਲ, ਜਿਹੜਾ ਲਾਲਚੀ ਹੁੰਦਾ ਵਾ, ਉਹ ਮਹਾਰਾਜ ਦੀ ਬਾਣੀ ਕਹਿੰਦੀ ਆ ਭਈ ਫਿਰਦੀ ਫਿਰਦੀ ਦਹਿ ਦਿਸਾਂ ਜਲ ਪਰਬਤ ਬਨਰਾਏ। ਇੱਲ ਬੜਾ ਉੱਚਾ ਉੱਡਦੀ ਆ, ਪਰ ਭਾਵੇਂ ਅਸਮਾਨਾਂ 'ਚੋਂ ਚੱਲ ਜੇ, ਜਿੱਥੈ ਡਿਠਾ ਮਿਰਤ ਕੋ ਇੱਲ ਬਹਿਠੀ ਆਏ। ਉਹ ਅਸਮਾਨਾਂ ਤੇ ਉੱਡਦੀ ਵੀ ਜਦੋਂ ਥੱਲੇ ਕਿਤੇ ਮੁਰਦਾਰ ਵੇਖ ਲੇ ਨਾ, ਮਰਿਆ ਕੋਈ ਜੀਵ, ਉਹ ਨਿਮਾਣਾ 'ਚ ਆ ਜਾਂਦੀ ਆ। ਲਾਲਚੀ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ। ਉਹ ਭਾਵੇਂ ਆਪਾਂ ਨੂੰ ਲੱਗੇ ਵੀ ਕਿੰਨਾ ਉਚਾਈਆਂ ਤੇ ਆ, ਪਰ ਜਦੋਂ ਉਹਨੇ ਡਿੱਗਣ ਲੱਗਣਾ ਨਾ, ਲੋਭੀ ਕਾ ਵਿਸਾਹ ਨਾ ਕੀਚੈ ਜੇ ਕਾ ਪਾਰ ਵਸਾਏ। ਗੁਰੂ ਨੇ ਕਿਹਾ ਲੋਭੀ ਬੰਦੇ ਦਾ ਯਕੀਨ ਨਾ ਕਰੋ। ਪਰ ਕਈ ਅਨਭੋਲ ਹੁੰਦੇ ਆ, ਕਈ ਇੰਨੇ ਸੁਚੇਤ ਨਹੀਂ ਹੁੰਦੇ, ਪਰ ਉਹਨਾਂ ਦੀਆਂ ਲੋੜਾਂ ਹੁੰਦੀਆਂ। ਲੋਭ ਹੋਣਾ ਹੋਰ ਗੱਲ ਆ, ਲੋੜ ਹੋਣਾ ਹੋਰ ਗੱਲ ਆ। ਤੋ ਦਸਵੰਧ ਦੀ ਵਰਤੋਂ ਇੱਥੇ ਕਰਨੀ ਚਾਹੀਦੀ ਆਪਾਂ ਨੂੰ ਕਿ ਗਰੀਬ ਸਿੱਖਾਂ ਨੂੰ ਹਰ ਨਗਰ ਦੇ ਵਿੱਚੋਂ ਆਪਾਂ ਦਈਏ।